ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਹਰਦੇਵ ਦੀਆਂ ਪੰਜ ਵਹਿੜਾਂ ਸੇਲ ਹੈ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਜੀ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇੱਕ ਵਾਰੀ ਫੇਰ ਦੱਸ ਦਿਓ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇੱਕ ਨੰਬਰ ਕਿੰਨਵਾਂ ਸੂਆ?
ਵੀਰੇ ਯਾਰ ਦੂਜੇ ਕਿਹਾ ਅਗਲੇ ਨੇ, ਇਹ ਨਹੀਂ ਪਤਾ ਵੀ ਤੀਜੇ ਹੋਵੇ।
ਹੂੰ
ਹਾਂ, ਨਿੱਗਰ ਵਹਿੜ ਆ, ਗੋਲ ਆ, ਕੱਦ ਵੀ ਠੀਕ ਆ, ਨਾ ਬਾਹਲਾ ਵੱਡਾ ਤੇ ਨਾ ਬਾਹਲਾ ਛੋਟਾ, ਚੰਗੀ ਹੈ ਵਹਿੜ।
ਹੂੰ ਸਹੀ ਹੈ। ਕਿੰਨਾ ਕੁ ਦੁੱਧ ਕੱਢ ਜੂ?
ਇਹ ਯਾਰ ਵੀਰੇ ਅਗਲਾ ਤਾਂ ਕਹਿ ਦਿੰਦਾ ਗਾਂ ਵਾਲਾ ਵੀਹ ਚ ਹੋਇਆ ਬਾਈ, ਆਪਾਂ ਤਾਂ ਲਿਆਂਦੀ ਆ, ਅੱਜ ਹੀ ਆਈਆਂ ਸਾਰੀਆਂ।
ਠੀਕ ਹੈ।
ਹਾਂ ਜੀ, ਇਹ ਦੇਣਾ ਚਾਹੀਦਾ ਸਤਾਰਾਂ ਕਿਲੋ ਅਠਾਰਾਂ ਝੋਲੀ ਦੇ ਹਿਸਾਬ ਨਾਲ।
ਜਾਇਜ਼ ਜਿਹਾ ਮੁੱਲ।
ਇਹ ਪੰਤਾਲੀ ਦੀ ਦੇ ਦੇ ਦਿਨ ਤਾਂ ਲੈ ਜੂਗੀ ਹਫਤਾ।
ਦਿਨ ਕਿੰਨੇ ਲੈ ਜੂ? ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਬਾਈ ਕਹਿੰਦਾ ਦੂਜੇ ਸੂਏ ਸੂੰਦੀ ਆ, ਆਪਣੀ ਖਰੀਦੀ ਆ, ਹੋ ਸਕਦਾ ਦੂਜਾ ਸੂਆ ਹੋਵੇ, ਹੋ ਸਕਦਾ ਤੀਜਾ ਸੂਆ ਹੋਵੇ, ਆਪਾਂ ਨੂੰ ਅਗਲੇ ਨੇ ਦੂਜਾ ਸੂਆ ਕਹਿ ਕੇ ਦਿੱਤੀ ਆ। ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਮੁੱਲ ਪੰਤਾਲੀ ਹਜ਼ਾਰ। ਜੇ ਸਤਾਰਾਂ ਅਠਾਰਾਂ ਕਿਲੋ ਵਹਿੜ ਦੁੱਧ ਦੇ ਦਿੰਦੀ ਆ, ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵਹਿੜ ਆ, ਦੁੱਧ ਵੀ ਮੱਝ ਵਰਗਾ ਹੋਊਗਾ। ਜੇ ਸੋਲਾਂ ਸਤਾਰਾਂ ਅਠਾਰਾਂ ਦੁੱਧ ਦੇਣ ਦੀ, ਫਿਰ ਉਹ ਹਿਸਾਬ ਨਾਲ ਜਾਇਜ਼ ਹੀ ਮੁੱਲ ਆ ਪੰਤਾਲੀ ਹਜ਼ਾਰ, ਉਹਦੇ 'ਚੋਂ ਮਾਣ ਤਾਣ ਹੋ ਜੂ। ਚਾਲੀ ਪੰਤਾਲੀ ਹਜ਼ਾਰ ਦੀ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਵਹਿੜ ਦਿੰਦਾ ਵੀ ਕੌਣ ਆ? ਕਾਲੇ ਰੰਗ ਦੀ ਵੱਛੀ, ਥਣ ਸੋਹਣੇ ਆ, ਆਦੀ ਚਵਾਈ ਵਾਲੇ ਹਵਾਨਾ ਵੀ ਕਰਮ ਵਾਲੀ ਨੇ ਸੋਹਣਾ ਵੱਡਾ ਤਿਆਰ ਕੀਤਾ। ਹਫਤੇ ਦੇ ਅੰਦਰ ਅੰਦਰ ਬਾਈ ਦੱਸਦਾ ਸੂ ਪਊਗੀ, ਦੂਜੇ ਸੂਏ ਸੂੰਦੀ ਆ, ਮੁੱਲ ਜਾਇਜ਼ ਹੀ ਆ ਬਿਲਕੁਲ ਪੰਤਾਲੀ ਹਜ਼ਾਰ, ਉਹਦੇ ਚ ਮਾਨ ਵੀਰ ਕਰ ਦੂ। ਦੋ ਨੰਬਰ ਦਾ ਕਿੰਨਵਾਂ ਸੂਆ?
ਦੋ ਨੰਬਰ ਵੀਰੇ ਦੂਜੇ ਸੂਏ ਸੂਈ ਆ ਇਹ।
ਹਾਂ, ਠੀਕ
ਇਹ ਅੱਜ ਹੀ ਇਹ ਆਈ ਆ, ਆਪਾਂ ਤਾਂ ਧਾਰਾ ਮਾਰ ਕੇ ਲਿਆਂਦੀ ਆ, ਮਾਲਕਾਂ ਨੇ ਜਿਨ੍ਹਾਂ ਤੋਂ ਲਈ ਆ ਉਹ ਦੱਸਦੇ ਆ ਵੀ ਤਿੰਨ ਕਿਲੋ ਬੋਲਾ ਕੱਢਿਆ ਵਾ।
ਠੀਕ ਹੈ।
ਹਾਂ ਜੀ,
ਹੁਣ ਜੇ ਕਿਸੇ ਨੇ ਚੋਣੀ ਹੋਵੇ ਕਿੰਨਾ ਕੁ ਬੋਲਾ ਤੋਂ ਬਾਅਦ ਚਵਾ ਦੂ?
ਹੁਣ ਯਾਰ ਵੀਰੇ ਛੇ ਕਿਲੋ ਬੋਲਾ ਹੋਊ ਉਸ ਹਿਸਾਬ ਨਾਲ, ਜੱਥ ਨੇ ਕਿਸੇ ਨੇ ਚੋਣੀ ਹੋਵੇ ਤਿੰਨ ਕਿਲੋ ਕੱਢ ਦਊ।
ਠੀਕ ਹੈ। ਹੂੰ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਇਹਨੂੰ ਦੇਣਾ ਚਾਹੀਦਾ ਚੌਦਾਂ ਕਿਲੋ,
ਮੁੱਲ
ਮੁੱਲ ਦੇ ਦਿਆਂਗੇ ਅਠੱਤੀ ਦੀ।
ਅਠੱਤੀ ਦੀ। ਮੁੱਲ ਕਿੰਨਾ ਦਾ? ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਦੋ ਘੱਟ ਚਾਲੀ ਹਜ਼ਾਰ ਮੁੱਲ ਅਠੱਤੀ ਹਜ਼ਾਰ। ਸੂਈ ਨੂੰ ਦੇਣਾ।
ਅੱਜ ਰਾਤ ਹੀ ਸੂਈ ਆ ਦੱਸਦੇ ਬਾਈ, ਹੋ ਸਕਦਾ ਕੱਲ੍ਹ ਦੀ ਸੂਈ ਹੋਵੇ, ਅਗਲੇ ਨੇ ਰਾਤ ਕਿਹਾ।
ਠੀਕ ਹੈ। ਬਾਈ ਕਹਿੰਦਾ ਆਪਣੇ ਕੋਲੇ ਆਈ ਆ, ਉਹ ਦੱਸਦੇ ਆ ਕਿ ਤਿੰਨ ਕੁ ਕਿਲੋ ਬੋਲਾ ਕੱਢਿਆ ਸੁਬਾਹ, ਦੁਪਹਿਰੇ ਵੀਡੀਓ ਬਣਾ ਰਹੇ ਆ ਇੱਕ ਡੇਢ ਵਜੇ, ਯਾਨੀ ਕਿ ਛੇ ਕੁ ਕਿਲੋ ਬੋਲਾ ਬਾਈ ਕਹਿੰਦਾ ਹੋਊਗਾ। ਜੇ ਕਿਸੇ ਨੇ ਚੋ ਕੇ ਲੈ ਜਾਣੀ ਆ, ਭਾਵੇਂ ਦੋ ਟਾਈਮ ਚੋ ਕੇ ਲੈ ਜੇ ਅਗਲਾ। ਮਗਰੇ ਦੇ ਵੱਛਾ ਭੱਬੂ ਮੇਲ ਕਾਫ ਬਛੜਾ, ਥਣ ਸੋਹਣੇ ਆ। ਅਠੱਤੀ ਹਜ਼ਾਰ ਮੁੱਲ ਹੈ, ਅਠੱਤੀ ਹਜ਼ਾਰ ਚੋਂ ਮਾਨ ਤਾਨ ਹੋ ਜੂ। ਇੱਕ ਨੰਬਰ ਦਾ ਵੀ ਦੁੱਧ ਮੱਝਾਂ ਵਰਗਾ ਹੀ ਹੋਊ, ਦੋ ਨੰਬਰ ਦਾ ਵੀ ਦੁੱਧ ਮੱਝਾਂ ਵਰਗਾ ਹੀ ਹੋਊ। ਅਠੱਤੀ ਹਜ਼ਾਰ ਮੁੱਲ ਆ, ਵਿੱਚੋਂ ਮਾਨ ਤਾਨ ਹੋ ਜੂ ਅਠੱਤੀ ਹਜ਼ਾਰ ਦਿਓ। ਤਿੰਨ ਨੰਬਰ।
ਤਿੰਨ ਨੰਬਰ ਵੀਰੇ ਅਗਲੇ ਨੇ ਦੂਜਾ ਕਿਹਾ, ਹੋ ਸਕਦਾ ਤੀਜੀ ਹੋਵੇ। ਇਹ ਵੀ ਪੰਜ ਚਾਰ ਦਿਨ ਲੈਂਦੀ ਆ।
ਸਹੀ ਆ, ਠੀਕ ਹੈ,
ਇਹ ਵੀ ਦੇ ਦਿਆਂਗੇ ਆਪਾਂ ਛਿਆਲੀ ਹਜ਼ਾਰ ਦੀ। ਦੁੱਧ ਇਹ ਵੀ ਸੋਲਾਂ ਸਤਾਰਾਂ ਕਿਲੋ ਦੇ ਦੂਗੀ, ਕੱਦ ਵਜਣ ਵਾਲੀ ਹੈ।
ਕੱਢੀਏ ਬਾਹਰ ਨੂੰ। ਆ ਦੋਸਤੋ ਤਿੰਨ ਨੰਬਰ, ਬਾਈ ਕਹਿੰਦਾ ਇਹ ਵੀ ਦੂਜਾ ਸੂ, ਜੇ ਕਿਸੇ ਨੇ ਤੀਜਾ ਸੂਆ ਮੰਨਣੀ ਤਾਂ ਤੀਜਾ ਸੂਆ ਮੰਨ ਲੇ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਚਾਰ ਪੰਜ ਦਿਨ ਬਾਈ ਦੱਸਦਾ ਲੈ ਜੂ। ਮੁੱਲ ਇਹਦਾ
ਇਹ ਛਿਆਲੀ ਦੀ ਦੇ ਦਿਆਂਗੇ ਵੀਰੇ।
ਚਾਲੀ ਤੇ ਛੇ, ਛਿਆਲੀ ਹਜ਼ਾਰ ਮੁੱਲ ਹੈ। ਵਲ ਢਿੱਲਾਂ ਬਹੁਤ ਪਈਆਂ, ਦਿਨ ਹਜੇ ਚਾਰ ਪੰਜ ਲੈ ਜੂ। ਸਾਰੀ ਵਲ ਢਿੱਲ ਕੱਢ ਕੇ ਸੂ। ਥਣ ਪੂਰਾ ਚੰਗਾ, ਮੁੱਠੀ ਵਾਲਾ, ਹੱਦੀ ਚੁਆਈ ਵਾਲਾ, ਜਾਨ ਵਾਲਾ ਥਣ ਆ, ਗੁਲਾਬੀ ਥਣ ਆ, ਗੈਪ 'ਚ ਲੱਗੇ ਆ। ਚਾਲੀ ਤੇ ਛੇ, ਛਿਆਲੀ ਹਜ਼ਾਰ ਮੁੱਲ ਹੈ। ਕੱਦ ਕਾਠ ਪੂਰਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਵਲ ਢਿੱਲਾਂ ਬਹੁਤ ਪਈਆਂ, ਸੀਲ ਸਾਊ ਪੂਰੀ ਆ। ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਕੱਦ ਵਾਲੀ ਵੈੜ, ਦੂਜਾ ਸੂਆ ਹੋਊ ਜਾਂ ਬਾਈ ਕਹਿੰਦਾ ਤੀਜਾ ਸੂਆ ਹੋਊ। ਛਿਆਲੀ ਹਜ਼ਾਰ ਮੁੱਲ ਹੈ, ਸੋਲਾਂ ਸਤਾਰਾਂ ਦੁੱਧ ਪਿਆ ਜੂ। ਚਾਰ ਨੰਬਰ।
ਚਾਰ ਨੰਬਰ ਵੀਰੇ ਦੂਜੇ ਹੀ ਸੂੰਦੀ ਆ, ਇਹ ਪਿੰਡੋਂ ਹੀ ਲਈ ਆਪਾਂ।
ਠੀਕ ਹੈ, ਠੀਕ ਹੈ।
ਹਾਂ, ਇਹ ਦੇ ਦਿਆਂਗੇ ਬਵੰਜਾ ਹਜ਼ਾਰ ਦੀ ਬਾਈ। ਪਹਿਲੇ ਸੂਏ ਦੇ ਦੱਸਿਆ ਉਹਨਾਂ ਨੇ ਸੋਲਾਂ ਸਤਾਰਾਂ ਕਿਲੋ ਦਿੱਤਾ ਇਹਦਾ।
ਦਿਨ ਕਿੰਨੇ ਲੈ ਜੂ?
ਦਿਨ ਬਾਈ ਤਿਆਰੀਆਂ 'ਚ ਹੀ ਹੈ, ਅੱਜ ਤਿਆਰ ਹੀ ਹੈ ਸੂਣ।
ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਚਾਰ ਨੰਬਰ ਦੂਜੇ ਸੂਏ ਸੂੰਦੀ ਆ, ਸੂਣ ਨੂੰ ਬਾਈ ਕਹਿੰਦਾ ਤਿਆਰ ਹੀ ਆ। ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਦਿਹਾੜੀ ਕੱਢ ਜੇ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਦਿਨ ਪੂਰੇ ਬਾਈ ਕਹਿੰਦਾ ਹੋ ਗਏ ਆ। ਡੱਬੀ ਵੈੜ, ਕੱਦ ਕਾਠ ਪੂਰਾ ਹੀ ਆ, ਨਗ ਸਾਰੇ ਸੀਲ ਸਾਊ ਆ। ਇਹਨੂੰ ਵੀ ਖੋਲ ਲਿਆ। ਇਹਦਾ ਕਿੰਨਵਾਂ ਸੂਆ?
ਇਹ ਵੀਰੇ ਤੀਜੇ ਸੂਏ ਸੂੰਦੀ ਹੈ ਇਹ, ਇਹ ਕੱਚੀ ਹਫ਼ਤੇ ਦੀ।
ਠੀਕ ਹੈ,
ਇਹ ਦੇ ਦਿਆਂਗੇ ਆਪਾਂ ਬਿਆਲੀ ਹਜ਼ਾਰ ਦੀ।
ਬਿਆਲੀ ਹਜ਼ਾਰ ਦੀ।
ਹਾਂਜੀ।
ਇੱਕ ਹਫਤੇ ਦੀ ਬਾਈ ਕਹਿੰਦਾ ਕੱਚੀ ਹੈ, ਬਿਆਲੀ ਹਜ਼ਾਰ ਦੀ ਦੇ ਦਿਆਂਗੇ। ਮਗਰਲੀਆਂ ਤਿੰਨੇ ਵਹਿੜਾਂ ਵੱਡੀਆਂ, ਵਹਿੜਾਂ ਪਹਿਲੀਆਂ ਦੋਵੇਂ ਵੀ ਚੰਗੀਆਂ, ਪਰ ਤਿੰਨੇ ਮਗਰਲੀਆਂ ਪੂਰੀਆਂ ਵੱਡੀਆਂ ਵਹਿੜਾਂ। ਇੱਕ ਹਫਤੇ ਦੀ ਕੱਚੀ ਆ, ਬਿਆਲੀ ਹਜ਼ਾਰ ਮੁੱਲ ਹੈ। ਆ ਇੱਕ ਨੰਬਰ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਪੰਤਾਲੀ ਹਜ਼ਾਰ ਚੋਂ ਮਾਣ ਹੋ ਜੂ। ਨਗ ਤਕਰੀਬਨ ਸਾਰੇ ਸੀਲ ਸਾਊ ਆ, ਲੱਤ ਛਾੜਾ ਵਾਲਾ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਸੋਲਾਂ ਸਤਾਰਾਂ ਕਿਲੋ ਅਠਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਇੱਕ ਨੰਬਰ। ਇਹ ਪੰਜ ਪਸ਼ੂ ਆ, ਪੰਜਾਂ ਨਗਾਂ ਦੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਹੈ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਉਂਦਾ, ਇੱਕ ਦੋ ਤਿੰਨ ਜਾਂ ਸਾਰੀਆਂ ਹੀ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਦੋ ਨੰਬਰ ਸੂਈ ਸਵਾਈ ਹੈ, ਪਿੰਡ ਬਾਈ ਦਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।